ਪੰਜਾਬ ਸਰਕਾਰ ਪਹਿਲਾਂ ਕਿਸਾਨਾਂ ਦੀਆਂ ਜ਼ਮੀਨਾਂ ਲੈਣ ਲਈ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ, ਪਰ ਕਿਸਾਨਾਂ ਨੇ ਉਹ ਨਾ ਮਨਜ਼ੂਰ ਕਰ ਦਿੱਤੀ ਤਾਂ ਸਰਕਾਰ ਨੂੰ ਉਹ ਜਿਹੜੀ ਹੈ ਪਾਲਿਸੀ ਵਾਪਸ ਲੈਣੀ ਪਈ। ਪਰ ਸਰਕਾਰ ਉੱਥੇ ਹੀ ਖੜੀ ਨਹੀਂ, ਸਰਕਾਰ ਹੁਣ ਪੰਜਾਬ ਦੀਆਂ ਸਰਕਾਰੀ ਜ਼ਮੀਨਾਂ ਨੂੰ, ਸਰਕਾਰੀ ਪ੍ਰਾਪਰਟੀਆਂ ਨੂੰ ਪੈ ਗਈ ਹੈ। ਪਹਿਲਾਂ ਇਹ ਗੱਲ ਆਈ ਕਿ ਮੋਹਾਲੀ ਦੇ ਨੇੜੇ ਪਿੰਡਾਂ ਦੀਆਂ ਪੰਚਾਇਤੀ ਜ਼ਮੀਨਾਂ ਤੇ ਸਰਕਾਰ ਨੇ ਅੱਖ ਰੱਖ ਲਈ ਹੈ, ਉਹਨਾਂ ਦੀਆਂ ਸ਼ਾਮਲਾਟ ਦੀਆਂ ਜ਼ਮੀਨਾਂ ਨੂੰ ਵੇਚਣ ਦੀ ਤਿਆਰੀ ਕਰ ਰਹੀ ਹੈ। ਤਾਂ ਹੁਣ ਉਸ ਤੋਂ ਇੱਕ ਵੱਡੀ ਖਬਰ ਆਈ ਹੈ ਕਿ ਮੋਹਾਲੀ ਦੇ ਵਿੱਚ ਬਣੀ ਫਲ ਅਤੇ ਸਬਜ਼ੀ ਮੰਡੀ, ਜੋ ਕਿ ਅਤੀ ਆਧੁਨਿਕ ਸੀ, ਅਕਾਲੀ ਦਲ ਦੀ ਸਰਕਾਰ ਮੌਕੇ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕੀ ਏਕੜ ਜ਼ਮੀਨ ਦੇ ਵਿੱਚ ਬਣੀ ਸੀ, ਜਿਸ ਨੂੰ ਪੰਜਾਬ ਸਰਕਾਰ ਨੇ ਹੁਣ ਵੇਚਣ ਦਾ ਫੈਸਲਾ ਲੈ ਲਿਆ। ਇਹ ਪੁੱਡਾ ਨੂੰ ਸੌਂਪ ਦਿੱਤੀ ਜਾਵੇਗੀ, ਪੁੱਡਾ ਨੂੰ ਵੇਚ ਦਿੱਤੀ ਜਾਵੇਗੀ ਤੇ ਉਸ ਤੇ ਲਗਭਗ ਬਾਰਾਂ ਏਕੜ ਜ਼ਮੀਨ ਜਿਹੜੀ ਹੈ ਉਹ ਪੁੱਡਾ ਦੇ ਹਵਾਲੇ ਕਰਨ ਜਾ ਰਹੀ ਹੈ ਸਰਕਾਰ। ਇਹਦੇ ਸਬੰਧ ਦੇ ਵਿੱਚ ਬੋਰਡ ਆਫ ਡਾਇਰੈਕਟਰਸ the meeting ਹੋਈ ਹੈ। ਚੇਅਰਮੈਨ ਹਰਚੰਦ ਸਿੰਘ ਬਰਸ ਜਿਹੜੇ ਬਰਸਟ ਨੇ, ਜੋ ਚੇਅਰਮੈਨ ਨੇ ਪੰਜਾਬ ਮੰਡੀ ਬੋਰਡ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਫੈਸਲਾ ਲੈ ਲਿਆ ਗਿਆ ਹੈ। ਲੋਕਾਂ ਦੇ ਵਿੱਚ ਚਰਚਾ ਹੈ ਕਿ ਸਰਕਾਰ ਚੀਜ਼ਾਂ ਬਣਾਉਂਦੀ ਹੁੰਦੀ ਹੈ, ਨਾ ਕਿ ਵੇਚਦੀ ਹੁੰਦੀ ਹੈ। ਸਰਕਾਰ ਉਲਟਾ ਵੇਚਣ ਲੱਗ ਗਈ ਹੈ ਤੇ ਜਿਹੜੀਆਂ ਮੰਡੀ ਦੇ ਵਿੱਚ ਦੁਕਾਨਾਂ ਉਹਨਾਂ ਨੂੰ ਵਿਆਜ ਸਮੇਤ ਪੈਸੇ ਵਾਪਸ ਕਰ ਦਿੱਤੇ ਜਾਣਗੇ, ਜਿਹੜਾ ਉੱਥੇ ਸਿਸਟਮ ਲੱਗਿਆ ਉਹਦੀ ਭਰਪਾਈ ਕਰ ਦਿੱਤੀ ਜਾਵੇਗੀ ਤੇ ਇਹ ਜਿਹੜੀ ਕਲੈਕਟਰ ਰੇਟ ਦੇ ਉੱਤੇ ਪੁੱਡਾ ਨੂੰ ਜਿਹੜੀ ਹੈ ਉਹ ਜ਼ਮੀਨ ਵੇਚ ਦਿੱਤੀ ਜਾਵੇਗੀ। ਤਾਂ ਹੁਣ ਸਵਾਲ ਇਹ ਉੱਠਣੇ ਸ਼ੁਰੂ ਹੋ ਗਏ ਆ ਕਿ ਸਰਕਾਰ ਜਿਵੇਂ ਪਹਿਲਾਂ ਕਿਸਾਨਾਂ ਦੀਆਂ ਜ਼ਮੀਨਾਂ ਤੇ ਅੱਖ ਰੱਖ ਕੇ ਉਹਦੇ ਵਿੱਚੋਂ ਲੈਂਡ ਪੂਲਿੰਗ ਪਾਲਿਸੀ, ਚਾਹੇ ਉਹਦੇ 'ਚ ਸਰਕਾਰ ਬੜੇ ਵੱਡੀਆਂ ਵੱਡੀਆਂ ਗੱਲਾਂ ਕਰ ਰਹੀ ਸੀ, ਹਜ਼ਾਰ ਗਜ ਦਾ ਪਲਾਟ, ਚਾਰ ਸੌ ਗਜ ਦਾ ਪਲਾਟ, ਇਸ ਤਰੀਕੇ ਦੇ ਪਲਾਟ ਕਿਸਾਨਾਂ ਨੂੰ ਲੁਭਾਉਣ ਦੇ ਲਈ ਸਰਕਾਰ ਨੇ ਗੱਲਾਂ ਕੀਤੀਆਂ, ਪਰ ਪੰਜਾਬ 'ਚ ਵਿਰੋਧ ਉੱਠਿਆ, ਲੋਕ ਸਾਹਮਣੇ ਆਏ ਤਾਂ ਉਹ ਕੈਂਸਲ ਕਰਨਾ ਪੈ ਗਿਆ। ਪਰ ਹੁਣ ਸਰਕਾਰ ਜਿਹੜੇ ਰਾਹ ਤੁਰੀ ਹੈ ਉਹ ਇਹ ਹੈ ਕਿ ਪੰਜਾਬ ਦੀਆਂ ਜਿਹੜੀਆਂ ਪ੍ਰਾਪਰਟੀਆਂ, ਇੱਥੇ ਇਹ ਗੱਲ ਕਹੀ ਗਈ ਹੈ ਕਿ ਮੰਡੀ ਹੋਰ ਪਾਸੇ ਬਣਾ ਦਿੱਤੀ ਜਾਵੇਗੀ। ਮੰਡੀ ਇਹ ਨਹੀਂ ਹੈ ਕਿ ਫਲ ਤੇ ਸਬਜ਼ੀ ਮੰਡੀ ਨਹੀਂ ਬਣੇਗੀ, ਮੰਡੀ ਹੋਰ ਪਾਸੇ ਬਣਾ ਦਿੱਤੀ ਜਾਵੇਗੀ। ਪਰ ਸਵਾਲ ਇੱਥੇ ਇਹ ਹੈ ਕਿ ਜਿਹੜੀ ਜਗ੍ਹਾ ਦੀ ਕੀਮਤ ਜਿਹੜੀ ਜਗ੍ਹਾ ਦੀ ਕੀਮਤ ਕਰੋੜਾਂ ਦੇ ਵਿੱਚ ਹੈ ਜਾਂ ਕਹਿ ਲਈਏ ਕਿ ਉਸ ਤੋਂ ਵੀ ਜ਼ਿਆਦਾ ਹੈ, ਉੱਥੋਂ ਉਹ ਜਗ੍ਹਾ ਵੇਚ ਕੇ ਕਿਸੇ ਹੋਰ ਪਾਸੇ ਜਾ ਕੇ ਸਸਤੀ ਜਗ੍ਹਾ ਲੈਣੀ, ਜਾਂ ਉਹ ਜਿਹੜੀ ਜਗ੍ਹਾ ਦੀ ਕੀਮਤ ਹੈ ਜਾਂ ਉਹ ਜਗ੍ਹਾ ਦੀ ਵੈਲਿਊ ਆ ਅੱਜ ਦੇ ਸਮੇਂ ਦੇ ਵਿੱਚ, ਉਹਦੇ ਮੁਕਾਬਲੇ ਦੂਜੀ ਜਗ੍ਹਾ ਦੀ ਵੈਲਿਊ ਤਾਂ ਹੋਣੀ ਨਹੀਂ। ਦੂਜੇ ਨੰਬਰ ਤੇ ਜੋ ਬਣਿਆ ਬਣਾਇਆ ਢਾਂਚਾ ਉਹਨੂੰ ਪੱਟ ਕੇ ਕਿਤੇ ਹੋਰ ਢਾਂਚਾ ਬਣਾਉਣਾ, ਇਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਫਿਰ ਇਹ ਹੈ ਕਿ ਕੀ ਪੂਰੇ ਦਾ ਪੂਰਾ ਜਿਹੜਾ ਪੈਸਾ ਹੈ, ਜਿਹੜਾ ਕਲੈਕਟਰ ਰੇਟ ਕਹਿ ਰਿਹਾ, ਕੀ ਸਹੀ ਕੀਮਤ ਲੋਕਾਂ ਨੂੰ ਜਾਂ ਸਰਕਾਰ ਦੇ ਖਜ਼ਾਨੇ ਜਮ੍ਹਾਂ ਹੋਵੇਗੀ? ਤੇ ਤੀਜੀ ਗੱਲ ਇਹ ਕਿ ਸਰਕਾਰ ਦਾ ਖਜ਼ਾਨਾ ਵਾਕਈ ਖਾਲੀ ਹੈ, ਕਿਉਂਕਿ ਮਾਨ ਸਾਹਿਬ ਅੱਜ ਤੱਕ ਨਹੀਂ ਮੰਨੇ ਸੀ ਕਿ ਸਰਕਾਰ ਦਾ ਖਜ਼ਾਨਾ ਖਾਲੀ ਹੈ। ਉਹ ਕਹਿੰਦੇ ਰਹੇ ਆ ਕਿ ਪੁਰਾਣੀਆਂ ਸਰਕਾਰਾਂ ਲੁੱਟਦੀਆਂ ਰਹੀਆਂ, ਵਰਤਦੀਆਂ ਨਹੀਂ ਸਹੀ ਢੰਗ ਨਾਲ ਰਹੀਆਂ। ਅਸੀਂ ਪਹਿਲੇ ਦਿਨ ਤੋਂ ਕਹਿੰਦੇ ਆ ਕਿ ਖਜ਼ਾਨਾ ਭਰਿਆ ਹੋਇਆ ਤੇ ਉਸੇ ਤਰੀਕੇ ਨਾਲ ਅਸੀਂ ਅੱਜ ਕਹਿ ਰਹੇ ਹਾਂ ਕਿ ਖਜ਼ਾਨਾ ਭਰਿਆ ਹੋਇਆ। ਪਰ ਜਿਸ ਤਰੀਕੇ ਨਾਲ ਸਰਕਾਰ ਮਿਸ਼ਨ ਚੜ੍ਹਦੀ ਕਲਾ ਦੇ ਨਾਮ ਤੇ ਲੋਕਾਂ ਤੋਂ ਪੈਸੇ ਮੰਗ ਰਹੀ ਹੈ, ਉਸ ਤੋਂ ਬਾਅਦ ਸਰਕਾਰੀ ਪ੍ਰਾਪਰਟੀਆਂ ਤੇ ਅੱਖ ਰੱਖ ਲਈ ਹੈ, ਤਾਂ ਇੱਥੇ ਸਵਾਲ ਇਹ ਖੜੇ ਹੁੰਦੇ ਆ ਕਿ ਸਰਕਾਰ ਦਾ ਖਜ਼ਾਨਾ ਕੀ ਵਾਕਈ ਭਰਿਆ ਹੋਇਆ?
ਕੀ ਸਰਕਾਰ ਕੋਲ ਵਾਕਈ ਪੈਸਾ ਹੈ? ਕਿਉਂਕਿ ਬੀਤੇ ਦਿਨੀ ਇਹ ਪੁੱਡਾ ਨੂੰ ਸੌਂਪੀ ਜਾਣੀ ਹੈ ਪੰਜਾਬ ਮੰਡੀ ਬੋਰਡ ਦੀ ਜਿਹੜੀ ਜ਼ਮੀਨ ਹੈ। ਪੁੱਡਾ ਜਿਹੜੀ ਅਥਾਰਟੀ ਹੈ ਉਹ ਸਿੱਧੀ ਸਿੱਧੀ ਚੀਫ ਸੈਕਟਰੀ ਦੇ ਅੰਡਰ ਹੈ। ਪਹਿਲਾਂ ਉਹਦੇ ਚੇਅਰਮੈਨ ਮੁੱਖ ਮੰਤਰੀ ਹੁੰਦੇ ਸੀ, ਹੁਣ ਜਿਹੜੀਆਂ ਵਿਕਾਸ ਅਥਾਰਟੀਆਂ ਇਹਨਾਂ ਸਾਰੀਆਂ ਦੇ ਚੇਅਰਮੈਨ ਜਿਹੜੇ ਆ ਉਹ ਚੀਫ ਸੈਕਟਰੀ ਨੇ। ਕੀ ਇਸੇ ਲਈ ਚੀਫ ਸੈਕਟਰੀ ਨੂੰ ਚੇਅਰਮੈਨੀ ਦਾ ਅਹੁਦਾ ਦਿੱਤਾ ਗਿਆ ਸੀ, ਇਸ ਮਹਿਕਮੇ ਦੇ ਚੇਅਰਮੈਨ ਲਗਾਇਆ ਗਿਆ ਸੀ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਜ਼ਮੀਨਾਂ ਉਹਨਾਂ ਨੂੰ ਇਸ ਤਰੀਕੇ ਨਾਲ ਵੇਚਿਆ ਜਾ ਸਕੇ? ਤਾਂ ਹੁਣ ਸਵਾਲਾਂ ਦੇ ਘੇਰੇ 'ਚ ਸਰਕਾਰ ਘਿਰਦੀ ਨਜ਼ਰ ਆ ਰਹੀ ਹੈ। ਇਸ ਤੇ ਵੱਖੋ ਵੱਖਰੇ ਲੋਕ, ਪੋਲੀਟੀਕਲ ਲੋਕ, ਵਿਰੋਧੀ, ਉਹ ਸਾਰੇ ਸਵਾਲ ਉਠਾ ਰਹੇ ਆ ਕਿ ਸਰਕਾਰ ਹੁਣ ਪੰਜਾਬ ਦੀਆਂ ਸਰਕਾਰੀ ਜ਼ਮੀਨਾਂ ਨੂੰ ਵੇਚ ਕੇ ਸਾਹ ਲਵੇਗੀ। ਇੱਕ ਹੋਰ ਦੱਸ ਦਈਏ ਕਿ ਜੇ ਲੈਂਡ ਪੂਲਿੰਗ ਦੇ ਵਿੱਚ ਆਈਆਂ ਜ਼ਮੀਨਾਂ ਸਾਡੀਆਂ ਸੀ, ਤਾਂ ਜਿਹੜੀ ਸਰਕਾਰ ਦੀਆਂ ਪ੍ਰਾਪਰਟੀਆਂ, ਇਹ ਵੀ ਲੋਕਾਂ ਦੀਆਂ ਪ੍ਰਾਪਰਟੀਆਂ, ਪੰਜਾਬ ਦੀਆਂ ਪ੍ਰਾਪਰਟੀਆਂ। ਜੇ ਪੰਜਾਬ 'ਚ ਪਈਆਂ ਤਾਂ ਪੰਜਾਬ ਦੇ ਲੋਕਾਂ ਨਾਲ ਹੀ ਆਬਾਦ ਹੋਈਆਂ, ਪੰਜਾਬ ਦੇ ਲੋਕਾਂ ਦੇ ਪੈਸੇ ਨਾਲ ਹੀ ਤੇ ਬਿਲਡਿੰਗਾਂ ਬਣੀਆਂ, ਪੰਜਾਬ ਦੇ ਲੋਕਾਂ ਦੇ ਪੈਸੇ ਨਾਲ ਹੀ ਡਿਵੈਲਪ ਹੋਈਆਂ। ਤੇ ਜੇਕਰ ਇਹ ਪ੍ਰਾਪਰਟੀਆਂ ਵੀ ਵਿਕ ਗਈਆਂ ਤਾਂ ਇਹ ਸਿੱਧੇ ਰੂਪ ਦੇ ਵਿੱਚ ਪੰਜਾਬ ਦੇ ਲੋਕਾਂ ਦੀਆਂ ਜ਼ਮੀਨਾਂ ਹੀ ਵਿਕਣਗੀਆਂ। ਹੁਣ ਪੰਜਾਬ ਦੇ ਲੋਕਾਂ ਨੂੰ ਇਹ ਵੀ ਡਰ ਹੈ ਕਿ ਜਿਹੜੀਆਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਦਾਣਾ ਮੰਡੀਆਂ, ਮੰਡੀ ਬੋਰਡ ਦੀਆਂ ਦਾਣਾ ਮੰਡੀਆਂ ਬਣੀਆਂ ਹੋਈਆਂ, ਕਿਤੇ ਉਹ ਵੀ ਤਾਂ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਇਸ ਤਰੀਕੇ ਨਾਲ ਵੇਚ ਦੇਵੇਗੀ, ਕਿਤੇ ਉਹਨਾਂ ਤੇ ਵੀ ਤਾਂ ਨਹੀਂ ਸਰਕਾਰ ਦੀ ਆ, ਕਿਉਂਕਿ ਉਹ ਬਹੁਤੀਆਂ ਜਿਹੜੀਆਂ ਪ੍ਰਾਪਰਟੀਆਂ ਉਹ ਸ਼ਹਿਰਾਂ ਦੇ ਵਿੱਚ ਹੈ, ਬਿਲਕੁਲ ਸ਼ਹਿਰਾਂ ਦੇ ਅੰਦਰ ਆਉਂਦੀਆਂ। ਕਿਤੇ ਇਹ ਹੋਵੇ ਕਿ ਸਰਕਾਰ ਬਹਾਨਾ ਬਣਾ ਕੇ ਅੰਦਰ ਪ੍ਰਾਪਰਟੀ ਆਉਣ ਦਾ ਤੇ ਬਾਹਰ ਲੈਣ ਦਾ, ਤੇ ਕਿਤੇ ਉਹ ਵੀ ਜ਼ਮੀਨਾਂ ਤੇ ਸਰਕਾਰ ਅੱਖ ਲੱਖ ਰੱਖ ਲਵੇ। ਸੋ ਇਹ ਸਰਕਾਰ ਜਿਹੜੀ ਹੈ ਇਹ ਲਗਾਤਾਰ ਘਿਰਦੀ ਨਜ਼ਰ ਆ ਰਹੀ ਹੈ। ਖਜ਼ਾਨੇ ਖਾਲੀ ਨਾ ਕਹਿਣ ਵਾਲੀ ਸਰਕਾਰ ਜਿਸ ਹਿਸਾਬ ਨਾਲ ਸਰਕਾਰੀ ਪ੍ਰਾਪਰਟੀਆਂ ਨੂੰ ਪੈ ਗਈ ਹੈ, ਤਾਂ ਇਹ ਲੱਗਦਾ ਕਿ ਬਾਕੀਆਂ ਪਹਿਲਾਂ ਸਰਕਾਰਾਂ ਨਾਲੋਂ ਵੀ ਜ਼ਿਆਦਾ ਖਜ਼ਾਨਾ ਖਾਲੀ ਹੈ ਜਾਂ ਖਜ਼ਾਨੇ ਦੇ ਵਿੱਚ ਹੈ ਹੀ ਕੁਛ ਨਹੀਂ। ਜਿਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਇਹਨੂੰ ਪੀਪਾ ਕਹਿ ਦਿਆ ਕਰੋ ਜਿਹੜੇ ਦੇ ਵਿੱਚ ਕੁਛ ਨਾ ਹੋਵੇ, ਕੀ ਹੁਣ ਵਾਕਈ ਪੀਪਾ ਬਣ ਚੁੱਕਿਆ? ਇਹ ਹੁਣ ਸਵਾਲਾਂ ਦੇ ਜਵਾਬ ਸਰਕਾਰ ਦੇਵੇਗੀ ਜਾਂ ਨਾ ਦੇਵੇਗੀ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਪੰਜਾਬ ਦੀਆਂ ਮੁੱਖ ਪ੍ਰਾਪਰਟੀਆਂ ਤੇ ਸਰਕਾਰ ਦੀ ਹੁਣ ਅੱਖ ਹੈ। ਪੰਜਾਬ ਸਰਕਾਰ ਪਹਿਲਾਂ ਕਿਸਾਨਾਂ ਦੀਆਂ ਜ਼ਮੀਨਾਂ ਲੈਣ ਲਈ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ, ਪਰ ਕਿਸਾਨਾਂ ਨੇ ਉਹ ਜੇ ਨਾ ਮਨਜ਼ੂਰ ਕਰ ਦਿੱਤੀ ਤਾਂ ਸਰਕਾਰ ਨੂੰ ਉਹ ਜਿਹੜੀ ਹੈ ਪਾਲਿਸੀ ਵਾਪਸ ਲੈਣੀ ਪਈ। ਪਰ ਸਰਕਾਰ ਉੱਥੇ ਹੀ ਖੜੀ ਨਹੀਂ, ਸਰਕਾਰ ਹੁਣ ਪੰਜਾਬ ਦੀਆਂ ਸਰਕਾਰੀ ਜ਼ਮੀਨਾਂ ਨੂੰ, ਸਰਕਾਰੀ ਪ੍ਰਾਪਰਟੀਆਂ ਨੂੰ ਪੈ ਗਈ ਹੈ। ਪਹਿਲਾਂ ਇਹ ਗੱਲ ਆਈ ਕਿ ਮੋਹਾਲੀ ਦੇ ਨੇੜੇ ਪਿੰਡਾਂ ਦੀਆਂ ਪੰਚਾਇਤੀ ਜ਼ਮੀਨਾਂ ਤੇ ਸਰਕਾਰ ਨੇ ਅੱਖ ਰੱਖ ਲਈ ਹੈ, ਉਹਨਾਂ ਦੀਆਂ ਸ਼ਾਮਲਾਟ ਦੀਆਂ ਜ਼ਮੀਨਾਂ ਨੂੰ ਵੇਚਣ ਦੀ ਤਿਆਰੀ ਕਰ ਰਹੀ ਹੈ। ਤਾਂ ਹੁਣ ਉਸ ਤੋਂ ਇੱਕ ਵੱਡੀ ਖਬਰ ਆਈ ਹੈ ਕਿ ਮੋਹਾਲੀ ਦੇ ਵਿੱਚ ਬਣੀ ਫਲ ਅਤੇ ਸਬਜ਼ੀ ਮੰਡੀ, ਜੋ ਕਿ ਅਤੀ ਆਧੁਨਿਕ ਸੀ, ਅਕਾਲੀ ਦਲ ਦੀ ਸਰਕਾਰ ਮੌਕੇ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕੀ ਏਕੜ ਜ਼ਮੀਨ ਦੇ ਵਿੱਚ ਬਣੀ ਸੀ, ਜਿਸ ਨੂੰ ਪੰਜਾਬ ਸਰਕਾਰ ਨੇ ਹੁਣ ਵੇਚਣ ਦਾ ਫੈਸਲਾ ਲੈ ਲਿਆ। ਇਹ ਪੁੱਡਾ ਨੂੰ ਸੌਂਪ ਦਿੱਤੀ ਜਾਵੇਗੀ, ਪੁੱਡਾ ਨੂੰ ਵੇਚ ਦਿੱਤੀ ਜਾਵੇਗੀ ਤੇ ਉਸ ਤੇ ਲਗਭਗ ਬਾਰਾਂ ਏਕੜ ਜ਼ਮੀਨ ਜਿਹੜੀ ਹੈ ਉਹ ਪੁੱਡਾ ਦੇ ਹਵਾਲੇ ਕਰਨ ਜਾ ਰਹੀ ਹੈ ਸਰਕਾਰ। ਇਹਦੇ ਸਬੰਧ ਦੇ ਵਿੱਚ ਬੋਰਡ ਆਫ ਡਾਇਰੈਕਟਰਸ the meeting ਹੋਈ ਹੈ। ਚੇਅਰਮੈਨ ਹਰਚੰਦ ਸਿੰਘ ਬਰਸ ਜਿਹੜੇ ਬਰਸਟ ਨੇ, ਜੋ ਚੇਅਰਮੈਨ ਨੇ ਪੰਜਾਬ ਮੰਡੀ ਬੋਰਡ ਦੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਫੈਸਲਾ ਲੈ ਲਿਆ ਗਿਆ ਹੈ।
ਲੋਕਾਂ ਦੇ ਵਿੱਚ ਚਰਚਾ ਹੈ ਕਿ ਸਰਕਾਰ ਚੀਜ਼ਾਂ ਬਣਾਉਂਦੀ ਹੁੰਦੀ ਹੈ, ਨਾ ਕਿ ਵੇਚਦੀ ਹੁੰਦੀ ਹੈ। ਸਰਕਾਰ ਉਲਟਾ ਵੇਚਣ ਲੱਗ ਗਈ ਹੈ ਤੇ ਜਿਹੜੀਆਂ ਮੰਡੀ ਦੇ ਵਿੱਚ ਦੁਕਾਨਾਂ ਉਹਨਾਂ ਨੂੰ ਵਿਆਜ ਸਮੇਤ ਪੈਸੇ ਵਾਪਸ ਕਰ ਦਿੱਤੇ ਜਾਣਗੇ, ਜਿਹੜਾ ਉੱਥੇ ਸਿਸਟਮ ਲੱਗਿਆ ਉਹਦੀ ਭਰਪਾਈ ਕਰ ਦਿੱਤੀ ਜਾਵੇਗੀ ਤੇ ਇਹ ਜਿਹੜੀ ਕਲੈਕਟਰ ਰੇਟ ਦੇ ਉੱਤੇ ਪੁੱਡਾ ਨੂੰ ਜਿਹੜੀ ਹੈ ਉਹ ਜ਼ਮੀਨ ਵੇਚ ਦਿੱਤੀ ਜਾਵੇਗੀ। ਤਾਂ ਹੁਣ ਸਵਾਲ ਇਹ ਉੱਠਣੇ ਸ਼ੁਰੂ ਹੋ ਗਏ ਆ ਕਿ ਸਰਕਾਰ ਜਿਵੇਂ ਪਹਿਲਾਂ ਕਿਸਾਨਾਂ ਦੀਆਂ ਜ਼ਮੀਨਾਂ ਤੇ ਅੱਖ ਰੱਖ ਕੇ ਉਹਦੇ ਵਿੱਚੋਂ ਲੈਂਡ ਪੂਲਿੰਗ ਪਾਲਿਸੀ, ਚਾਹੇ ਉਹਦੇ 'ਚ ਸਰਕਾਰ ਬੜੇ ਵੱਡੀਆਂ ਵੱਡੀਆਂ ਗੱਲਾਂ ਕਰ ਰਹੀ ਸੀ, ਹਜ਼ਾਰ ਗਜ ਦਾ ਪਲਾਟ, ਚਾਰ ਸੌ ਗਜ ਦਾ ਪਲਾਟ, ਇਸ ਤਰੀਕੇ ਦੇ ਪਲਾਟ ਕਿਸਾਨਾਂ ਨੂੰ ਲੁਭਾਉਣ ਦੇ ਲਈ ਸਰਕਾਰ ਨੇ ਗੱਲਾਂ ਕੀਤੀਆਂ, ਪਰ ਪੰਜਾਬ 'ਚ ਵਿਰੋਧ ਉੱਠਿਆ, ਲੋਕ ਸਾਹਮਣੇ ਆਏ ਤਾਂ ਉਹ ਕੈਂਸਲ ਕਰਨਾ ਪੈ ਗਿਆ। ਪਰ ਹੁਣ ਸਰਕਾਰ ਜਿਹੜੇ ਰਾਹ ਤੁਰੀ ਹੈ ਉਹ ਇਹ ਹੈ ਕਿ ਪੰਜਾਬ ਦੀਆਂ ਜਿਹੜੀਆਂ ਪ੍ਰਾਪਰਟੀਆਂ, ਇੱਥੇ ਇਹ ਗੱਲ ਕਹੀ ਗਈ ਹੈ ਕਿ ਮੰਡੀ ਹੋਰ ਪਾਸੇ ਬਣਾ ਦਿੱਤੀ ਜਾਵੇਗੀ। ਮੰਡੀ ਇਹ ਨਹੀਂ ਹੈ ਕਿ ਫਲ ਤੇ ਸਬਜ਼ੀ ਮੰਡੀ ਨਹੀਂ ਬਣੇਗੀ, ਮੰਡੀ ਹੋਰ ਪਾਸੇ ਬਣਾ ਦਿੱਤੀ ਜਾਵੇਗੀ। ਪਰ ਸਵਾਲ ਇੱਥੇ ਇਹ ਹੈ ਕਿ ਜਿਹੜੀ ਜਗ੍ਹਾ ਦੀ ਕੀਮਤ ਜਿਹੜੀ ਜਗ੍ਹਾ ਦੀ ਕੀਮਤ ਕਰੋੜਾਂ ਦੇ ਵਿੱਚ ਹੈ ਜਾਂ ਕਹਿ ਲਈਏ ਕਿ ਉਸ ਤੋਂ ਵੀ ਜ਼ਿਆਦਾ ਹੈ, ਉੱਥੋਂ ਉਹ ਜਗ੍ਹਾ ਵੇਚ ਕੇ ਕਿਸੇ ਹੋਰ ਪਾਸੇ ਜਾ ਕੇ ਸਸਤੀ ਜਗ੍ਹਾ ਲੈਣੀ, ਜਾਂ ਉਹ ਜਿਹੜੀ ਜਗ੍ਹਾ ਦੀ ਕੀਮਤ ਹੈ ਜਾਂ ਉਹ ਜਗ੍ਹਾ ਦੀ ਵੈਲਿਊ ਆ ਅੱਜ ਦੇ ਸਮੇਂ ਦੇ ਵਿੱਚ, ਉਹਦੇ ਮੁਕਾਬਲੇ ਦੂਜੀ ਜਗ੍ਹਾ ਦੀ ਵੈਲਿਊ ਤਾਂ ਹੋਣੀ ਨਹੀਂ। ਦੂਜੇ ਨੰਬਰ ਤੇ ਜੋ ਬਣਿਆ ਬਣਾਇਆ ਢਾਂਚਾ ਉਹਨੂੰ ਪੱਟ ਕੇ ਕਿਤੇ ਹੋਰ ਢਾਂਚਾ ਬਣਾਉਣਾ, ਇਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਫਿਰ ਇਹ ਹੈ ਕਿ ਕੀ ਪੂਰੇ ਦਾ ਪੂਰਾ ਜਿਹੜਾ ਪੈਸਾ ਹੈ, ਜਿਹੜਾ ਕਲੈਕਟਰ ਰੇਟ ਕਹਿ ਰਿਹਾ, ਕੀ ਸਹੀ ਕੀਮਤ ਲੋਕਾਂ ਨੂੰ ਜਾਂ ਸਰਕਾਰ ਦੇ ਖਜ਼ਾਨੇ ਜਮ੍ਹਾਂ ਹੋਵੇਗੀ? ਤੇ ਤੀਜੀ ਗੱਲ ਇਹ ਕਿ ਸਰਕਾਰ ਦਾ ਖਜ਼ਾਨਾ ਵਾਕਈ ਖਾਲੀ ਹੈ? ਕਿਉਂਕਿ ਮਾਨ ਸਾਹਿਬ ਅੱਜ ਤੱਕ ਨਹੀਂ ਮੰਨੇ ਸੀ ਕਿ ਸਰਕਾਰ ਦਾ ਖਜ਼ਾਨਾ ਖਾਲੀ ਹੈ। ਉਹ ਕਹਿੰਦੇ ਰਹੇ ਆ ਕਿ ਪੁਰਾਣੀਆਂ ਸਰਕਾਰਾਂ ਲੁੱਟਦੀਆਂ ਰਹੀਆਂ, ਵਰਤਦੀਆਂ ਨਹੀਂ ਸਹੀ ਢੰਗ ਨਾਲ ਰਹੀਆਂ। ਅਸੀਂ ਪਹਿਲੇ ਦਿਨ ਤੋਂ ਕਹਿੰਦੇ ਆ ਕਿ ਖਜ਼ਾਨਾ ਭਰਿਆ ਹੋਇਆ ਤੇ ਉਸੇ ਤਰੀਕੇ ਨਾਲ ਅਸੀਂ ਅੱਜ ਕਹਿ ਰਹੇ ਹਾਂ ਕਿ ਖਜ਼ਾਨਾ ਭਰਿਆ ਹੋਇਆ। ਪਰ ਜਿਸ ਤਰੀਕੇ ਨਾਲ ਸਰਕਾਰ ਮਿਸ਼ਨ ਚੜ੍ਹਦੀ ਕਲਾ ਦੇ ਨਾਮ ਤੇ ਲੋਕਾਂ ਤੋਂ ਪੈਸੇ ਮੰਗ ਰਹੀ ਹੈ, ਉਸ ਤੋਂ ਬਾਅਦ ਸਰਕਾਰੀ ਪ੍ਰਾਪਰਟੀਆਂ ਤੇ ਅੱਖ ਰੱਖ ਲਈ ਹੈ, ਤਾਂ ਇੱਥੇ ਸਵਾਲ ਇਹ ਖੜੇ ਹੁੰਦੇ ਆ ਕਿ ਸਰਕਾਰ ਦਾ ਖਜ਼ਾਨਾ ਕੀ ਵਾਕਈ ਭਰਿਆ ਹੋਇਆ, ਕੀ ਸਰਕਾਰ ਕੋਲ ਵਾਕਈ ਪੈਸਾ ਹੈ? ਕਿਉਂਕਿ ਬੀਤੇ ਦਿਨੀ ਇਹ ਪੁੱਡਾ ਨੂੰ ਸੌਂਪੀ ਜਾਣੀ ਹੈ ਪੰਜਾਬ ਮੰਡੀ ਬੋਰਡ ਦੀ ਜਿਹੜੀ ਜ਼ਮੀਨ ਹੈ। ਪੁੱਡਾ ਜਿਹੜੀ ਅਥਾਰਟੀ ਹੈ ਉਹ ਸਿੱਧੀ ਸਿੱਧੀ ਚੀਫ ਸੈਕਟਰੀ ਦੇ ਅੰਡਰ ਹੈ। ਪਹਿਲਾਂ ਉਹਦੇ ਚੇਅਰਮੈਨ ਮੁੱਖ ਮੰਤਰੀ ਹੁੰਦੇ ਸੀ, ਹੁਣ ਜਿਹੜੀਆਂ ਵਿਕਾਸ ਅਥਾਰਟੀਆਂ ਇਹਨਾਂ ਸਾਰੀਆਂ ਦੇ ਚੇਅਰਮੈਨ ਜਿਹੜੇ ਆ ਉਹ ਚੀਫ ਸੈਕਟਰੀ ਨੇ। ਕੀ ਇਸੇ ਲਈ ਚੀਫ ਸੈਕਟਰੀ ਨੂੰ ਚੇਅਰਮੈਨੀ ਦਾ ਅਹੁਦਾ ਦਿੱਤਾ ਗਿਆ ਸੀ, ਇਸ ਮਹਿਕਮੇ ਦੇ ਚੇਅਰਮੈਨ ਲਗਾਇਆ ਗਿਆ ਸੀ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਜ਼ਮੀਨਾਂ ਉਹਨਾਂ ਨੂੰ ਇਸ ਤਰੀਕੇ ਨਾਲ ਵੇਚਿਆ ਜਾ ਸਕੇ? ਤਾਂ ਹੁਣ ਸਵਾਲਾਂ ਦੇ ਘੇਰੇ 'ਚ ਸਰਕਾਰ ਘਿਰਦੀ ਨਜ਼ਰ ਆ ਰਹੀ ਹੈ। ਇਸ ਤੇ ਵੱਖੋ ਵੱਖਰੇ ਲੋਕ, ਪੋਲੀਟੀਕਲ ਲੋਕ, ਵਿਰੋਧੀ, ਉਹ ਸਾਰੇ ਸਵਾਲ ਉਠਾ ਰਹੇ ਆ ਕਿ ਸਰਕਾਰ ਹੁਣ ਪੰਜਾਬ ਦੀਆਂ ਸਰਕਾਰੀ ਜ਼ਮੀਨਾਂ ਨੂੰ ਵੇਚ ਕੇ ਸਾਹ ਲਵੇਗੀ। ਇੱਕ ਹੋਰ ਦੱਸ ਦਈਏ ਕਿ ਜੇ ਲੈਂਡ ਪੂਲਿੰਗ ਦੇ ਵਿੱਚ ਆਈਆਂ ਜ਼ਮੀਨਾਂ ਸਾਡੀਆਂ ਸੀ, ਤਾਂ ਜਿਹੜੀ ਸਰਕਾਰ ਦੀਆਂ ਪ੍ਰਾਪਰਟੀਆਂ ਇਹ ਵੀ ਲੋਕਾਂ ਦੀਆਂ ਪ੍ਰਾਪਰਟੀਆਂ, ਪੰਜਾਬ ਦੀਆਂ ਪ੍ਰਾਪਰਟੀਆਂ। ਜੇ ਪੰਜਾਬ 'ਚ ਪਈਆਂ ਤਾਂ ਪੰਜਾਬ ਦੇ ਲੋਕਾਂ ਨਾਲ ਹੀ ਆਬਾਦ ਹੋਈਆਂ, ਪੰਜਾਬ ਦੇ ਲੋਕਾਂ ਦੇ ਪੈਸੇ ਨਾਲ ਹੀ ਤੇ ਬਿਲਡਿੰਗਾਂ ਬਣੀਆਂ, ਪੰਜਾਬ ਦੇ ਲੋਕਾਂ ਦੇ ਪੈਸੇ ਨਾਲ ਹੀ ਡਿਵੈਲਪ ਹੋਈਆਂ। ਤੇ ਜੇਕਰ ਇਹ ਪ੍ਰਾਪਰਟੀਆਂ ਵੀ ਵਿਕ ਗਈਆਂ ਤਾਂ ਇਹ ਸਿੱਧੇ ਰੂਪ ਦੇ ਵਿੱਚ ਪੰਜਾਬ ਦੇ ਲੋਕਾਂ ਦੀਆਂ ਜ਼ਮੀਨਾਂ ਹੀ ਵਿਕਣਗੀਆਂ।
ਹੁਣ ਪੰਜਾਬ ਦੇ ਲੋਕਾਂ ਨੂੰ ਇਹ ਵੀ ਡਰ ਹੈ ਕਿ ਜਿਹੜੀਆਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਦਾਣਾ ਮੰਡੀਆਂ, ਮੰਡੀ ਬੋਰਡ ਦੀਆਂ ਦਾਣਾ ਮੰਡੀਆਂ ਬਣੀਆਂ ਹੋਈਆਂ, ਕਿਤੇ ਉਹ ਵੀ ਤਾਂ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਇਸ ਤਰੀਕੇ ਨਾਲ ਵੇਚ ਦੇਵੇਗੀ, ਕਿਤੇ ਉਹਨਾਂ ਤੇ ਵੀ ਤਾਂ ਨਹੀਂ ਸਰਕਾਰ ਦੀ ਆ, ਕਿਉਂਕਿ ਉਹ ਬਹੁਤੀਆਂ ਜਿਹੜੀਆਂ ਪ੍ਰਾਪਰਟੀਆਂ ਉਹ ਸ਼ਹਿਰਾਂ ਦੇ ਵਿੱਚ ਹੈ, ਬਿਲਕੁਲ ਸ਼ਹਿਰਾਂ ਦੇ ਅੰਦਰ ਆਉਂਦੀਆਂ। ਕਿਤੇ ਇਹ ਹੋਵੇ ਕਿ ਸਰਕਾਰ ਬਹਾਨਾ ਬਣਾ ਕੇ ਅੰਦਰ ਪ੍ਰਾਪਰਟੀ ਆਉਣ ਦਾ ਤੇ ਬਾਹਰ ਲੈਣ ਦਾ, ਤੇ ਕਿਤੇ ਉਹ ਵੀ ਜ਼ਮੀਨਾਂ ਤੇ ਸਰਕਾਰ ਅੱਖ ਲੱਖ ਰੱਖ ਲਵੇ। ਸੋ ਇਹ ਸਰਕਾਰ ਜਿਹੜੀ ਹੈ ਇਹ ਲਗਾਤਾਰ ਘਿਰਦੀ ਨਜ਼ਰ ਆ ਰਹੀ ਹੈ। ਖਜ਼ਾਨੇ ਖਾਲੀ ਨਾ ਕਹਿਣ ਵਾਲੀ ਸਰਕਾਰ ਜਿਸ ਹਿਸਾਬ ਨਾਲ ਸਰਕਾਰੀ ਪ੍ਰਾਪਰਟੀਆਂ ਨੂੰ ਪੈ ਗਈ ਹੈ, ਤਾਂ ਇਹ ਲੱਗਦਾ ਕਿ ਬਾਕੀਆਂ ਪਹਿਲਾਂ ਸਰਕਾਰਾਂ ਨਾਲੋਂ ਵੀ ਜ਼ਿਆਦਾ ਖਜ਼ਾਨਾ ਖਾਲੀ ਹੈ ਜਾਂ ਖਜ਼ਾਨੇ ਦੇ ਵਿੱਚ ਹੈ ਹੀ ਕੁਛ ਨਹੀਂ। ਜਿਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਇਹਨੂੰ ਪੀਪਾ ਕਹਿ ਦਿਆ ਕਰੋ ਜਿਹੜੇ ਦੇ ਵਿੱਚ ਕੁਛ ਨਾ ਹੋਵੇ, ਕੀ ਹੁਣ ਵਾਕਈ ਪੀਪਾ ਬਣ ਚੁੱਕਿਆ? ਇਹ ਹੁਣ ਸਵਾਲਾਂ ਦੇ ਜਵਾਬ ਸਰਕਾਰ ਦੇਵੇਗੀ ਜਾਂ ਨਾ ਦੇਵੇਗੀ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਪੰਜਾਬ ਦੀਆਂ ਮੁੱਖ ਪ੍ਰਾਪਰਟੀਆਂ ਤੇ ਸਰਕਾਰ ਦੀ ਹੁਣ ਅੱਖ ਹੈ।